ਮੈਨੂੰ 2:30 ਤੋਂ 3:30 ਦੇ ਵਿੱਚ ਹੀ ਉਹਨਾਂ ਨੇ ਕਿਡਨੈਪ ਕੀਤਾ ਰਿਲਾਇੰਸ ਵਾਲੀ ਰੋਡ ਤੋਂ, ਜੁਝਾਰ ਸਿੰਘ ਨਗਰ ਕੋਲੇ। ਤੇ ਉਹ ਦੋ ਬੰਦੇ ਸੀਗੇ ਜੀ, ਇੱਕ ਨੇ ਕਿਰਚ ਕੱਢੀ, ਇੱਕ ਵੈਸੇ ਉਤਰਿਆ ਕਾਰ ਚੋਂ। ਉਹ ਕਹਿੰਦਾ ਕਾਰ 'ਚ ਬਹਿ ਜਾ, ਨਹੀਂ ਅਸੀਂ ਕਿਰਚ ਮਾਰਾਂਗੇ। ਫਿਰ ਮੈਨੂੰ ਜੀ ਭੁੱਚੋ ਰੋਡ 'ਤੇ ਲੈ ਗਏ। ਭੁੱਚੋ ਰੋਡ ਤੋਂ ਬਾਅਦ ਉਹਨਾਂ ਨੇ ਮੇਰੇ ਮੂੰਹ 'ਤੇ ਜੀ ਮੂੰਹ ਬੰਨ੍ਹਤਾ ਜੀ, ਹੱਥ ਬੰਨ੍ਹਤੇ। ਤੇ ਆਪਦੇ ਪਰਿਵਾਰ ਤੋਂ ਸਾਨੂੰ ਪੈਸੇ ਦਵਾ ਕਹਿੰਦਾ। ਮੈਂ ਕਿੰਨੇ ਜੀ? ਕਹਿੰਦਾ 30 ਲੱਖ ਰੁਪਏ ਸਾਨੂੰ ਦਵਾ, ਨਹੀਂ ਅਸੀਂ ਤੈਨੂੰ ਮਾਰ ਦਾਂਗੇ। ਉਹ ਮੈਨੂੰ ਕਹਿੰਦਾ ਅੱਜ ਕਹਿੰਦਾ ਹੱਥ ਲੱਗਿਆ ਜੀ, ਕਹਿੰਦਾ ਮੈਨੂੰ ਇੱਕ ਮਹੀਨਾ ਹੋ ਗਿਆ ਕੀ ਕਰਦੇ ਨੇ।
ਤੁਸੀਂ ਪੈਸੇ ਨਹੀਂ ਕੀਤੇ। ਮੈਂ ਜੀ ਪੈਸੇ ਤੇ ਕਰਦੇ ਕਰੀ ਜਾਂਦੇ ਇੰਤਜ਼ਾਮ, ਹੁਣ ਸਾਡੇ ਕੋਲੇ ਸੀਗਾ ਜਿਹੜਾ ਤੁਹਾਨੂੰ ਦੱਸਦਾ ਕੱਲ੍ਹ ਇੰਨੇ ਪੈਸੇ ਸੀਗੇ। ਚਲੋ ਕਹਿੰਦੇ 10 ਲੱਖ ਰੁਪਇਆ ਲੈ ਕੇ ਆਓ, ਤੁਸੀਂ ਆਉਣੇ ਕਿ ਨਹੀਂ ਆਉਣੇ, ਕਿ ਫਿਰ ਅਸੀਂ ਮੁੜ ਕੇ ਆਪਦਾ ਕਰੀਏ ਆਪਦਾ ਕੰਮ ਜਿਹੜਾ ਕਰਨਾ। ਗੱਲਬਾਤ ਕਰਕੇ ਮੈਂ ਕਿਹਾ ਜੀ ਆ ਗਏ ਅਸੀਂ ਪੈਸੇ ਤੇ ਮੈਂ ਆ ਰਿਹਾ ਤੇ ਕਿੱਥੇ ਆਉਣਾ ਸਾਨੂੰ ਦੱਸੋ। ਉਹ ਕਹਿੰਦੇ ਤੁਸੀਂ ਐਂ ਕਰੋ ਜੀ ਸਰ ਗਿੱਦੜਬਾਹੇ ਆ ਜਾਓ, ਤੁਹਾਨੂੰ ਅੱਗੇ ਦੱਸਾਂਗੇ, ਗਿੱਦੜਬਾਹੇ ਚੌਂਕ 'ਚ ਆ ਜਾਓ। ਮੈਂ ਗਿੱਦੜਬਾਹੇ ਚੌਂਕ 'ਚ ਉੱਥੇ ਪੈਸੇ ਲੈ ਕੇ ਪਹੁੰਚ ਗਿਆ ਜੀ। ਹਾਂ, ਬਹੁਤ ਔਖਾ ਜੀ, ਬਹੁਤ ਕੀਤਾ।
ਪਰੇਸ਼ਾਨ ਵੀ ਰਹੇ ਹੋਵੋਗੇ ਰਾਤ?
ਸਾਰੀ ਰਾਤ ਪਰੇਸ਼ਾਨ ਰਹੇ ਜੀ, ਪੈਸੇ ਇਕੱਠੇ ਕਿਤੇ ਕਿਤੇ ਉਹ ਤੋਂ ਮੰਗ, ਕਿਤੇ ਉਹ ਤੋਂ ਮੰਗ, ਸਾਰੀ ਰਾਤ ਪਰੇਸ਼ਾਨ ਰਹੇ, ਸੁੱਤੇ ਨਹੀਂ ਸਾਰੀ ਰਾਤ, ਨੀਂਦ ਕਿਤੋਂ।
ਸਤਿ ਸ਼੍ਰੀ ਅਕਾਲ ਜੀ, Daily Post Punjabi TV ਤੇ ਤੁਹਾਡਾ ਸਵਾਗਤ ਹੈ। 1 ਤਰੀਕ ਨੂੰ ਇੱਕ ਛੋਟਾ ਫਾਈਨੈਂਸਰ ਕਿਡਨੈਪ ਹੁੰਦਾ ਹੈਗਾ ਤੇ ਪਰਿਵਾਰ ਖੜੇ ਸਾਡੇ ਨਾਲ, ਅਸੀਂ ਗੱਲਬਾਤ ਕਰਦੇ ਹੈਗੇ। ਸਾਹਿਲ ਜੀ, ਤੁਹਾਨੂੰ ਕਦੋਂ ਕਿਡਨੈਪ ਕੀਤਾ ਗਿਆ ਸੀ, ਕਿੱਥੇ ਕੀਤਾ ਗਿਆ ਸੀ ਤੇ ਕਿਹੜੀ ਕਾਰ ਸੀਗੀ ਤੇ ਕਿੰਨੇ ਬੰਦੇ ਸੀ?
ਮੈਨੂੰ 2:30 ਤੋਂ 3:30 ਦੇ ਵਿੱਚ ਹੀ ਉਹਨਾਂ ਨੇ ਕਿਡਨੈਪ ਕੀਤਾ ਰਿਲਾਇੰਸ ਵਾਲੀ ਰੋਡ ਤੋਂ, ਜੁਝਾਰ ਸਿੰਘ ਨਗਰ ਕੋਲੇ। ਉਹਨਾਂ ਨੇ ਮੇਰੇ ਅੱਗੇ ਆ ਕੇ ਕਾਰ ਲਾ ਲਈ, ਸਕੂਟਰੀ ਵਿੱਚ ਚੱਲਦੀ ਪਈ ਸੀ ਤੇ ਉਹ ਦੋ ਬੰਦੇ ਸੀਗੇ ਜੀ, ਇੱਕ ਨੇ ਕਿਰਚ ਕੱਢੀ, ਇੱਕ ਵੈਸੇ ਉਤਰਿਆ ਕਾਰ ਚੋਂ। ਉਹ ਕਹਿੰਦਾ ਕਾਰ 'ਚ ਬਹਿ ਜਾ, ਨਹੀਂ ਅਸੀਂ ਕਿਰਚ ਮਾਰਾਂਗੇ। ਤੇ ਮੈਂ ਕਿਹਾ, ਮੈਂ ਥੋੜ੍ਹਾ ਆਸੇ ਪਾਸੇ ਹੋਣ ਲੱਗਿਆ ਜੀ, ਉਹਨਾਂ ਨੇ ਮੈਨੂੰ ਧੱਕਾ ਮਾਰ ਕੇ ਕਾਰ 'ਚ ਬਿਠਾ ਲਿਆ ਜੀ। ਤੇ ਧੱਕਾ ਮਾਰ ਕੇ ਕਾਰ 'ਚ ਬਿਠਾ ਲਿਆ, ਇੱਕ ਮੇਰੇ ਨਾਲ ਚਾਕੂ ਲੈ ਕੇ ਨਾਲ ਬਹਿ ਗਿਆ ਜੀ, ਇੱਕ ਬੰਦਾ ਕਾਰ ਚਲਾਉਣ ਲੱਗ ਗਿਆ। ਫਿਰ ਮੈਨੂੰ ਜੀ ਭੁੱਚੋ ਰੋਡ 'ਤੇ ਲੈ ਗਏ। ਭੁੱਚੋ ਰੋਡ ਤੋਂ ਬਾਅਦ ਉਹਨਾਂ ਨੇ ਮੇਰੇ ਮੂੰਹ 'ਤੇ ਜੀ ਮੂੰਹ ਬੰਨ੍ਹਤਾ ਜੀ, ਹੱਥ ਬੰਨ੍ਹਤੇ। ਤੇ ਕਹਿੰਦੇ ਮੈਂ ਕਿਹਾ ਜੀ ਤੁਸੀਂ ਮੈਨੂੰ ਕਿਉਂ ਚੱਕਿਆ, ਮੈਨੂੰ ਦੱਸੋ। ਕਹਿੰਦਾ ਅਸੀਂ ਤੁਹਾਡਾ ਕਹਿੰਦਾ ਜੀ ਫਾਈਨੈਂਸ ਦਾ ਕੰਮ ਹੈ ਜੀ ਤੇ ਤੁਹਾਡਾ ਚਾਹ ਪੱਤੀ ਦਾ ਕੰਮ ਹੈ ਜੀ ਤੇ ਆਪਦੇ ਪਰਿਵਾਰ ਤੋਂ ਸਾਨੂੰ ਪੈਸੇ ਦਵਾ ਕਹਿੰਦਾ। ਮੈਂ ਕਿੰਨੇ ਜੀ? ਕਹਿੰਦਾ 30 ਲੱਖ ਰੁਪਏ ਸਾਨੂੰ ਦਵਾ, ਨਹੀਂ ਅਸੀਂ ਤੈਨੂੰ ਮਾਰ ਦਾਂਗੇ। ਤੇ ਮੈਂ ਕਿਹਾ ਜੀ ਤੁਸੀਂ ਮੇਰੇ ਕੋਲ ਤਾਂ ਕੁਛ ਹੈ ਨਹੀਂ, ਤੁਸੀਂ ਮੇਰੇ ਪਰਿਵਾਰ ਨਾਲ ਗੱਲ ਕਰੋ। ਉਹਨਾਂ ਨੇ ਗੱਲ ਕੀਤੀ ਨਹੀਂ, 2 ਘੰਟੇ ਮੈਨੂੰ ਐਂ ਘੁਮਾਈ ਫਿਰਾਈ ਗਏ। ਤੇ ਉਹਨਾਂ ਨੇ 6 ਕੁ ਵਜੇ ਜੀ ਮੇਰੇ ਪਰਿਵਾਰ ਨੂੰ ਮੇਰੇ ਫੋਨ ਤੋਂ ਉਹਨਾਂ ਨੇ ਕਾਲ ਕੀਤੀ, ਉਹਨਾਂ ਨੇ 30 ਲੱਖ ਰੁਪਏ ਮੇਰੇ ਪਰਿਵਾਰ ਤੋਂ ਮੰਗ ਕੀਤੀ। ਤੇ ਇਸ ਤੋਂ ਬਾਅਦ ਹੀ ਮੇਰੇ ਪਰਿਵਾਰ ਨਾਲ ਉਹ ਸਾਰੀ ਰਾਤ ਗੱਲ ਕਰਦੇ ਰਹੇ ਤੇ ਉਹ ਫਿਰ ਮੈਨੂੰ ਮੈਂਟਲੀ ਟੌਰਚਰ ਕਰਦੇ ਰਹੇ।
ਤੁਸੀਂ ਦੱਸ ਰਹੇ ਹੋ ਦੋ ਬੰਦੇ ਸੀਗੇ ਕਿਡਨੈਪ ਕੀਤੇ। ਤੁਹਾਡੀ ਪਹਿਲਾਂ ਤੁਸੀਂ ਜਾਣਦੇ ਹੋ ਉਹਨਾਂ ਤੋਂ, ਜਾਣ ਪਛਾਣ ਹੈਗੀ ਆ? ਕਿਸ ਤਰ੍ਹਾਂ ਤੁਹਾਡੇ ਨਾਲ ਤੁਸੀਂ ਉਸ ਰੋਡ ਤੇ ਕਿਸ ਤਰ੍ਹਾਂ ਬੁਲਾਇਆ ਗਿਆ ਹੈਗਾ ਤੁਹਾਨੂੰ, ਕਿਸ ਤਰ੍ਹਾਂ ਕਾਲ?
ਨਹੀਂ ਨਹੀਂ ਸਰ, ਉਸ ਰੋਡ 'ਤੇ ਮੈਨੂੰ ਕੋਈ ਬੁਲਾਇਆ ਨਹੀਂ ਗਿਆ ਜੀ। ਮੈਂ ਵੈਸੇ ਕਿਸੇ ਨਾਲ ਗੱਲ ਕਰਦਾ ਘੁੰਮ ਰਿਹਾ ਸੀ ਉੱਥੇ, ਜਿਵੇਂ ਆਪਾਂ ਆਮ ਤੁਰੇ ਫਿਰਦੇ ਹੁੰਦੇ ਆ ਜੀ, ਤੇ ਉਵੇਂ ਘੁੰਮ ਰਿਹਾ ਸੀ, ਉਹਨਾਂ ਨੇ ਉੱਥੋਂ ਚੱਕ ਲਿਆ ਜੀ। ਉਹ ਮੈਨੂੰ ਕਹਿੰਦਾ ਅੱਜ ਕਹਿੰਦਾ ਹੱਥ ਲੱਗਿਆ ਜੀ, ਕਹਿੰਦਾ ਮੈਨੂੰ ਇੱਕ ਮਹੀਨਾ ਹੋ ਗਿਆ ਕੀ ਕਰਦੇ ਨੂੰ।
ਤੇ ਰਾਤ ਨੂੰ ਜੋ ਮੰਨ ਲਓ ਤੁਹਾਨੂੰ ਰਾਤ ਪੂਰੀ ਰਾਤ ਰੱਖਿਆ, ਉਹ ਕਿੱਥੇ ਰੱਖਿਆ ਗਿਆ ਹੈਗਾ ਕਿ ਪਤਾ ਨਹੀਂ?
ਮੈਨੂੰ ਕੁਝ ਨਹੀਂ ਪਤਾ ਜੀ। ਨਹੀਂ, ਉਹਨਾਂ ਨੇ ਮੇਰਾ ਮੂੰਹ ਬੰਨ੍ਹ ਰੱਖਿਆ ਸੀ, ਹੱਥ ਪੈਰ ਬੰਨ੍ਹ, ਹੱਥ ਬੰਨ੍ਹ ਰੱਖੇ।
ਕੁੱਟਮਾਰ ਵੀ ਕੀਤੀ ਤੁਹਾਡੇ ਨਾਲ?
ਹਾਂਜੀ, ਥੋੜ੍ਹੀ ਬਹੁਤ ਕੁੱਟਮਾਰ ਵੀ ਕੀਤੀ ਤੇ ਮੈਂਟਲੀ ਟੌਰਚਰ ਕੀਤਾ ਜੀ।
ਮੈਂਟਲ ਟੌਰਚਰ।
ਹਾਂਜੀ।
ਤੇ ਤੁਸੀਂ ਹੁਣ ਲਾਸਟ ਟਾਈਮ ਜਦੋਂ ਤੁਸੀਂ ਲੋਕੇਸ਼ਨ ਸੀਗੀ ਮਿਲੇ ਹੋ ਤੁਸੀਂ, ਕਿੱਥੇ ਛੱਡਿਆ ਤੁਹਾਨੂੰ?
ਮੈਨੂੰ ਉਹਨਾਂ ਨੇ ਮਲੋਟ ਛੱਡਿਆ ਜੀ।
ਮਲੋਟ।
ਹਾਂਜੀ।
ਤੁਸੀਂ ਦੱਸ ਰਹੇ ਹੋ ਪੁੱਛੋ ਰੋਡ ਤੇ ਲੈ ਕੇ ਗਏ ਸੀ, ਵਾਪਸੀ ਫਿਰ ਮਲੋਟ ਚਲੇ ਗਏ।
ਮੈਨੂੰ ਨਹੀਂ ਪਤਾ ਜੀ ਕਿੱਥੇ ਘੁਮਾਈ ਗਈ ਸਾਰੀ ਰਾਤ ਉਹ ਤੇ ਕਿੱਥੇ ਰੱਖਿਆ ਉਹਨਾਂ ਨੇ, ਪਰ ਜਦੋਂ ਮੈਨੂੰ ਉਹਨਾਂ ਨੇ ਉਤਾਰਿਆ ਜੀ, ਮਲੋਟ ਚੌਂਕ 'ਚ ਉਤਾਰਿਆ।
ਕਿੰਨੇ ਕਿੰਨੇ ਦਿਨ ਹੋ ਗਏ ਸੀਗੇ ਲਗਾਤਾਰ ਤੁਸੀਂ ਇਹਨਾਂ ਦੇ ਸੰਪਰਕ 'ਚ ਸੀਗੇ ਜਿਹੜੇ ਕਿਡਨੈਪ?
ਤੇ ਉਹ ਮੈਨੂੰ ਕਹਿੰਦਾ ਜੀ ਇੱਕ ਮਹੀਨੇ ਤੋਂ ਤੁਸੀਂ ਰੇਕੀ ਕਰ ਰਹੇ ਹੋ ਜੀ।
ਇੱਕ ਮਹੀਨੇ।
ਹਾਂਜੀ।
ਕਾਰਨ ਕੀ ਮੰਨਦੇ ਕੀ ਹੋ ਤੁਸੀਂ? ਮੰਨ ਲਓ ਦੱਸਿਆ ਜਾ ਰਿਹਾ ਹੈਗਾ ਵੀ ਦੋ ਤੋਂ ਤਿੰਨ ਵਿਅਕਤੀ ਸੀਗੇ, ਵਿੱਚ ਇੱਕ ਲੇਡੀਜ਼ ਵੀ ਹੈਗੀ। ਤੁਸੀਂ ਕਦੇ ਪਹਿਲਾਂ ਮਿਲੇ ਹੋ, ਕਦੇ ਗੱਲਬਾਤ ਹੋਈ ਹੈ ਤੁਹਾਡੀ ਇਸ ਤਰ੍ਹਾਂ ਦੀ?
ਨਹੀਂ ਸਰ, ਨਹੀਂ, ਕੋਈ ਨਹੀਂ ਗੱਲ ਹੋਈ ਜੀ, ਆਪਾਂ ਕਿਸੇ ਨੂੰ ਪਛਾਣਦੇ ਨਹੀਂ।
ਨਹੀਂ। ਕਿੰਨੇ ਪੈਸੇ ਦੀ ਮੰਗ ਕੀਤੀ ਸੀ ਤੁਹਾਡੇ ਤੋਂ, ਜੇ ਤੁਹਾਡੇ ਘਰ ਵਾਲੇ ਤੋਂ ਕਿੰਨੇ ਪੈਸੇ ਦੀ ਮੰਗ?
30 ਲੱਖ ਰੁਪਏ ਦੀ।
30 ਲੱਖ।
ਹਾਂਜੀ।
ਤਾਂ 30 ਲੱਖ ਰੁਪਇਆ ਦਿੱਤਾ ਕਿੰਨਾ ਗਿਆ ਤੁਹਾਡੇ ਵੱਲੋਂ?
ਸਾਡੇ ਵੱਲੋਂ 10 ਲੱਖ ਰੁਪਏ ਮੇਰੇ ਪਰਿਵਾਰ ਨੇ ਦਿੱਤਾ ਜੀ। ਉੱਥੇ ਗਿੱਦੜਬਾਹਾ ਚੌਂਕ 'ਚ।
ਕੌਣ ਗਿਆ ਸੀ ਛੁਡਵਾਉਣ ਤੋਂ?
ਪਰਿਵਾਰ ਮੇਰੇ ਫਾਦਰ ਸਾਹਿਬ ਗਏ ਸੀ।
ਤਾਂ ਫਾਦਰ ਸਾਹਿਬ ਇਹ ਗੱਲਬਾਤ ਕਰ ਦੇਂਗੇ। ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਕਦੋਂ ਕਾਲ ਆਉਂਦੀ ਹੈ ਤੇ ਕਿੰਨੇ ਵਜੇ ਦਾ ਟਾਈਮ ਸੀਗਾ, ਕਿੰਨੇ ਦਿਨ ਬਾਅਦ ਤੁਸੀਂ ਛੁਡਵਾ ਕੇ ਲੈ ਕੇ ਆਏ ਹੋ?
ਇਹ 1 ਤਰੀਕ ਦੀ 2:30-3 ਵਜੇ ਦੀ ਗੱਲ ਹੈ ਜੀ। ਸ਼ਾਮ ਨੂੰ ਬੇਟੇ ਕੋਲੇ 6 ਵਜੇ ਕਾਲ ਆਉਂਦੀ ਹੈ। ਉਸ ਤੋਂ ਬਾਅਦ ਰਾਤ ਨੂੰ 12:30 ਵਜੇ ਤੱਕ ਲਾਸਟ ਕਾਲ ਆਈ ਹੈ। ਇਹੀ ਮੰਗ ਕਰਦੇ ਪੈਸੇ ਦਿਓ, ਪੈਸੇ ਦਿਓ ਜੀ, ਪੈਸੇ ਦਿਓ। ਮੈਂ ਕਿਹਾ ਜੀ ਆਪਣੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ ਗੇ। ਮੈਂ ਕਿਹਾ ਆਪਾਂ ਤਾਂ ਵੱਧ ਤੋਂ ਕੀ ਹੈ ਲੱਖ 2 ਲੱਖ ਰੁਪਇਆ ਦੇ ਸਕਦੇ ਹਾਂ। ਨਹੀਂ ਜੀ, ਤੁਸੀਂ ਆਏ ਤੁਹਾਡੇ ਕੋਲ ਬਹੁਤ ਪੈਸਾ ਜੀ। ਮੈਂ ਕਿਹਾ ਸਾਡੇ ਕੋਲ ਪੈਸਾ ਹੁੰਦਾ ਫਿਰ ਬੇਟਾ ਸਾਡੇ ਕੋਲ ਕਿੱਥੋਂ ਪੈਸੇ ਆ ਗਏ, ਸਾਡੇ ਕੋਲ ਇੰਨੇ ਪੈਸੇ ਹੀ ਨਹੀਂ ਗੇ। ਫਿਰ ਕਰਦੇ ਕਰਾਓ ਜੀ 5 ਦਿਓ, 6 5 ਤੇ ਆ ਗਿਆ। ਮੈਂ ਕਿਹਾ ਚੱਲ ਮੈਂ ਵੱਧ ਤੋਂ ਵੱਧ ਕੀ ਹੈ, 5 4 ਕਰ ਦਿੰਦੇ, 5 4 ਜਿਹੜਾ ਹੋਊ ਕਿਤੋਂ ਫੜ ਕੁੱਟ ਕੇ ਕਰ ਦਿੰਦੇ। ਲਾਸਟ ਫਿਰ ਨਾ ਜੀ ਕਹਿੰਦਾ ਅਸੀਂ ਇਦੋਂ ਘੱਟ ਲੈਣੇ ਨਹੀਂ। ਮੈਂ ਫਿਰ ਉਹਨੂੰ ਲਾਸਟ 12:30 ਰਾਤ ਨੂੰ ਫੇਰ ਕਾਲ ਆਈ। ਮੈਂ ਜੀ ਆਪਣੇ ਕੋਲ ਤਾਂ 8 ਲੱਖ ਰੁਪਇਆ ਹੋਇਆ, ਮੈਂ ਤੁਹਾਡਾ 8 ਲੱਖ ਰੁਪਇਆ ਨਹੀਂ ਜੀ, 8 ਲੱਖ ਰੁਪਇਆ ਨਹੀਂ ਲੈਣਾ। ਫਿਰ ਉਹਨਾਂ ਨੇ ਫੋਨ ਉਹ ਤੋਂ ਬਾਅਦ 12:30 ਤੋਂ ਬਾਅਦ ਮੁੜ ਕੇ ਉਹ ਤੋਂ ਬਾਅਦ ਫੋਨ ਨਹੀਂ ਉਹਨਾਂ ਦਾ ਆਇਆ। ਉਸ ਤੋਂ ਬਾਅਦ ਅਗਲੇ ਦਿਨ ਫਿਰ ਫੋਨ ਆਇਆ। ਅਗਲੇ ਦਿਨ ਫਿਰ ਕਹਿੰਦੇ ਜੀ ਤੁਹਾਡੇ ਤੁਸੀਂ ਰਾਤ ਤੁਸੀਂ ਗੇਮ ਖੇਡਦੇ ਰਹੇ, ਇਹ ਕਰਦੇ ਰਹੇ, ਤੁਸੀਂ ਪੈਸੇ ਨਹੀਂ ਕੀਤੇ। ਮੈਂ ਜੀ ਪੈਸੇ ਤੇ ਕਰਦੇ ਕਰੀ ਜਾਂਦੇ ਇੰਤਜ਼ਾਮ, ਹੁਣ ਸਾਡੇ ਕੋਲ ਸੀਗਾ ਜਿਹੜਾ ਤੁਹਾਨੂੰ ਦੱਸਦਾ ਕੱਲ੍ਹ ਇੰਨੇ ਪੈਸੇ ਸੀਗੇ। ਚਲੋ ਕਹਿੰਦੇ 10 ਲੱਖ ਰੁਪਇਆ ਲੈ ਕੇ ਆਓ, ਤੁਸੀਂ ਆਉਣੇ ਕਿ ਨਹੀਂ ਆਉਣੇ, ਕਿ ਅਸੀਂ ਮਤਲਬ ਕਿ ਆਪਦਾ ਕਰੀਏ ਆਪਦਾ ਕੰਮ ਜਿਹੜਾ ਕਰਨਾ। ਮੈਂ ਜੀ ਕਰਦੇ ਹਾਂ ਅਸੀਂ, ਕੋਈ ਨਹੀਂ ਕਰੀ ਜਾਂਦੇ ਹਾਂ, ਕਰਦੇ ਹਾਂ ਮੈਂ ਤੁਸੀਂ। ਮੈਂ ਕਿਹਾ ਕੋਈ ਨਹੀਂ, ਅਸੀਂ 10 ਲੱਖ ਰੁਪਇਆ ਲੈ ਕੇ ਆ ਰਹੇ ਹਾਂ, ਕੋਈ ਗੱਲ ਨਹੀਂ, ਕਰਦੇ ਹਾਂ ਇੰਤਜ਼ਾਮ ਹੋ ਗਿਆ ਬਸ ਆ ਰਹੇ ਹਾਂ, ਘੰਟਾ ਅੱਧਾ ਘੰਟਾ ਦਾ ਟਾਈਮ ਦਿਓ ਸਾਨੂੰ। ਤੇ ਉਹ ਕਹਿੰਦੇ ਠੀਕ ਹੈ। ਉਹ ਤੋਂ ਬਾਅਦ ਅਸੀਂ ਗੱਲਬਾਤ ਕਰਕੇ ਮੈਂ ਕਿਹਾ ਜੀ ਆ ਗਏ ਅਸੀਂ ਪੈਸੇ ਤੇ ਮੈਂ ਆ ਰਿਹਾ ਤੇ ਕਿੱਥੇ ਆਉਣਾ ਸਾਨੂੰ ਦੱਸੋ। ਉਹ ਕਹਿੰਦੇ ਤੁਸੀਂ ਐਂ ਕਰੋ ਜੀ ਸਰ ਗਿੱਦੜਬਾਹੇ ਆ ਜਾਓ, ਤੁਹਾਨੂੰ ਅੱਗੇ ਦੱਸਾਂਗੇ, ਗਿੱਦੜਬਾਹੇ ਚੌਂਕ 'ਚ ਆ ਜਾਓ। ਮੈਂ ਗਿੱਦੜਬਾਹੇ ਚੌਂਕ 'ਚ ਉੱਥੇ ਪੈਸੇ ਲੈ ਕੇ ਪਹੁੰਚ ਗਿਆ ਜੀ। ਉੱਥੇ ਖੜ੍ਹੇ ਰਹੇ 2-3 ਘੰਟੇ। ਮੈਂ ਉਹਨਾਂ ਨੂੰ ਕਾਲ ਕੀਤੀ ਉਹਨਾਂ ਦੇ ਨੰਬਰ 'ਤੇ, ਮੈਂ ਕਿਹਾ ਜੀ ਪਹੁੰਚ ਗਏ। ਕਹਿੰਦਾ ਕੋਈ ਨਹੀਂ ਰੁਕੋ, ਅਸੀਂ ਆ ਰਹੇ ਹਾਂ ਤੇ ਇੱਥੇ ਹੀ ਰੁਕੇ, ਇੱਥੇ ਰੁਕੋ। ਮੈਂ ਖੜ੍ਹਾ ਰਿਹਾ ਜੀ 2, 3, 4 ਘੰਟੇ ਤੇ ਖੜ੍ਹੇ ਰਹੇ, ਉਹਨਾਂ ਨੇ ਕੋਈ ਮਿਲ ਕੇ ਕੋਈ ਰਾਹ ਨਹੀਂ ਪਾਇਆ। ਉਸ ਤੋਂ ਬਾਅਦ ਫੇਰ ਉਹਨਾਂ ਦੀ ਕਾਲ ਆਈ। ਮੈਂ ਜੀ ਮੈਂ ਖੜ੍ਹਾ ਇੱਥੇ 3 ਘੰਟੇ ਹੋ ਗਏ, 4 ਘੰਟੇ ਹੋਏ, ਤੁਸੀਂ ਪੈਸੇ ਲੈ ਕੇ, ਪਹਿਲਾਂ ਤਾਂ ਕਹਿੰਦੇ ਬੇਟੇ ਨਾਲ ਲੈ ਕੇ ਆਵਾਂਗੇ, ਤੇ ਉਸ ਤੋਂ ਬਾਅਦ ਕਹਿੰਦੇ ਨਹੀਂ ਇੱਥੇ ਨਹੀਂ ਆਉਣਾ ਜੀ, ਤੁਸੀਂ ਅੱਗੇ ਚੌਂਕ 'ਚ ਆ ਜਾਓ।
ਮੈਂ ਕਿਹਾ ਅੱਗੇ ਚੌਂਕ 'ਚ ਕਿਹੜੇ ਜੀ? ਮੈਂ ਤਾਂ ਇੱਥੇ ਪਹਿਲੀ ਵਾਰ ਆਇਆ ਇੱਧਰਲੇ ਪਾਸੇ, ਮੈਨੂੰ ਦੱਸੋ। ਕਹਿੰਦੇ ਜਿਹੜੇ ਮਲੋਟ ਰੋਡ ਨੂੰ ਜਾਂਦੇ ਆ, ਮਲੋਟ ਰੋਡ ਤੇ ਅੱਗੇ ਚੌਂਕ ਆਊ, ਉਹਦੇ 'ਚ ਆ ਜਾਓ। ਮੈਂ ਉੱਥੋਂ ਸਕੂਟਰੀ ਚੱਕੀ, ਅੱਗੇ ਚੌਂਕ 'ਚ ਪਹੁੰਚ ਗਿਆ ਤੇ ਉੱਥੇ ਚੌਂਕ 'ਚ ਪਹੁੰਚ ਗਿਆ। ਉੱਥੇ ਚੌਂਕ 'ਚ ਪਹੁੰਚ ਕੇ ਮੈਂ ਕਿਹਾ ਜੀ, ਕਹਿੰਦੇ ਪਹੁੰਚ ਗਏ? ਮੈਂ ਕਿਹਾ ਹਾਂਜੀ, ਮੈਂ ਪਹੁੰਚ ਗਿਆ, ਇੱਥੇ ਖੜ੍ਹਾ। ਕਹਿੰਦੇ ਬੈਗ? ਮੈਂ ਕਿਹਾ ਬੈਗ ਤਾਂ ਮੇਰੇ ਕੋਲ ਹੀ ਹੈ। ਕਹਿੰਦੇ ਪੈਸੇ ਕਾਹ 'ਚ ਹੈ? ਮੈਂ ਕਿਹਾ ਬੈਗ 'ਚ ਹੈ। ਕਹਿੰਦੇ ਬੈਗ? ਮੈਂ ਕਿਹਾ ਬੈਗ ਮੇਰੇ ਕੋਲ ਹੀ ਹੈ। ਠੀਕ ਹੈ ਜੀ, ਕਹਿੰਦੇ ਵੇਟ ਕਰੋ, ਕੱਟਤਾ। ਉਹ ਤੋਂ ਬਾਅਦ ਉਹ ਮੁੰਡਾ ਆਇਆ ਮੇਰੇ ਕੋਲ ਪੈਦਲ ਹੀ, ਪੈਦਲ ਆਇਆ ਤੇ ਮੈਨੂੰ ਕਹਿੰਦਾ ਬੈਗ ਦਿਓ ਜੀ। ਮੈਂ ਬੈਗ ਕੱਢਿਆ, ਮੈਂ ਕਿਹਾ ਲਓ ਬੈਗ। ਤੇ ਕਹਿੰਦੇ ਬੈਗ ਫੜਾਓ। ਮੈਂ ਕਿਹਾ ਐ ਨਹੀਂ ਜੀ, ਬੈਗ ਦਿਓ, ਮੇਰੇ ਬੇਟੇ ਨਾਲ ਤਾਂ ਗੱਲ ਕਰੋ, ਬੇਟਾ ਕਿੱਥੇ ਮੇਰਾ? ਕਹਿੰਦੇ ਬੇਟਾ ਕੋਈ ਨਹੀਂ, ਬੇਟੇ ਨਾਲ ਗੱਲ ਕਰਾਉਣੀ ਆ। ਫਿਰ ਉਹਨਾਂ ਨੇ ਪਤਾ ਨਹੀਂ ਕਿਹਨੂੰ ਕਾਲ ਕੀਤਾ ਬੰਦੇ ਨੂੰ, ਉਹ ਕਹਿੰਦੇ ਸਾਹਿਲ ਨਾਲ ਗੱਲ ਕਰੋ। ਫਿਰ ਬੇਟੇ ਨਾਲ ਮੈਂ ਗੱਲ ਕੀਤੀ, ਮੈਂ ਬੇਟਾ
ਬੈਗ ਤੁਹਾਡੇ ਤੋਂ ਪਹਿਲਾਂ ਫੜ ਲਿੱਤਾ ਗਿਆ ਸੀਗਾ, ਬੇਟੇ ਨੂੰ ਬਾਅਦ ਚੋਂ ਛੱਡਿਆ ਗਿਆ।
ਹਾਂ, ਬੈਗ ਮੈਥੋਂ ਪਹਿਲਾਂ ਲੈ ਗਏ ਉਹ, ਬੇਟੇ ਨੂੰ ਉਹ ਤੋਂ ਬਾਅਦ ਛੱਡਿਆ।
ਬੈਗ 'ਚ ਪੈਸੇ ਸੀਗੇ ਜਿੰਨੇ ਮੰਗੇ ਸੀਗੇ?
ਹਾਂ, ਬੈਗ 'ਚ ਪੈਸੇ ਜਿੰਨੇ ਮੰਗੇ ਸੀ ਓਨੇ ਪੈਸੇ ਸੀਗੇ, ਉਹ ਪੈਸੇ ਲੈ ਕੇ ਉਹ ਚਲੇ ਗਏ। ਬੇਟਾ ਉਹ ਤੋਂ ਬਾਅਦ ਮੇਰੇ ਖਿਆਲ ਅੱਧੇ ਘੰਟੇ ਬਾਅਦ ਆਇਆ, 20-25 ਮਿੰਟ ਅੱਧੇ ਘੰਟੇ ਬਾਅਦ ਆਇਆ। ਉਹਨੂੰ ਜਾ ਕੇ ਪਤਾ ਨਹੀਂ ਕਿੱਥੇ ਲਾਇਆ। ਪਹਿਲਾਂ ਮੈਨੂੰ ਕਹਿੰਦੇ ਜੇ ਉੱਥੇ ਲਾ ਦਾਂਗੇ ਅਸੀਂ ਮਲੋਟ ਵਾਲੇ ਚੌਕ ਤੇ, ਚੌਂਕ ਆ ਜਿਹੜਾ ਉੱਥੇ, ਉਸ ਤੇ ਬ੍ਰਿਜ ਤੇ। ਮੈਂ ਕਿਹਾ ਠੀਕ।
ਪਹਿਲਾਂ ਫਰੂਤੀ ਦੀ ਮੰਗ 30 ਲੱਖ ਦੀ ਕੀਤੀ ਗਈ ਸੀ ਤੁਹਾਡੇ, ਤੁਸੀਂ 10 ਲੱਖ ਇਕੱਠਾ ਕੀਤਾ।
30 ਲੱਖ ਦੀ ਕੀਤੀ, ਇਕੱਠਾ ਕੀਤਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਇੰਨੇ ਪੈਸੇ ਇਕੱਠਾ ਕਰਨਾ, ਕਿੱਥੋਂ ਤੁਸੀਂ ਇਕੱਠਾ ਵੀ ਕੀਤਾ?
ਬਹੁਤ, ਹਾਂ, ਬਹੁਤ ਔਖਾ ਜੀ, ਬਹੁਤ ਕੀਤਾ।
ਪਰੇਸ਼ਾਨ ਵੀ ਰਹੇ ਹੋਵੋਗੇ ਰਾਤ ਨੂੰ।
ਪਰੇਸ਼ਾਨ ਵੀ ਸਾਰੀ ਰਾਤ ਪਰੇਸ਼ਾਨ ਰਹੇ ਜੀ, ਪੈਸੇ ਇਕੱਠੇ ਕੀਤੇ, ਕਿਤੇ ਉਹ ਤੋਂ ਮੰਗ, ਕਿਤੇ ਉਹ ਤੋਂ ਮੰਗ, ਸਾਰੀ ਰਾਤ ਪਰੇਸ਼ਾਨ ਰਹੇ, ਸੁੱਤੇ ਨਹੀਂ ਸਾਰੀ ਰਾਤ, ਨੀਂਦ ਕਿਤੋਂ ਆਊਗੀ।
ਸੰਪਰਕ ਦੇ ਪੁਲਿਸ ਦੀ ਸੰਪਰਕ ਤੇ ਕਿੰਨੇ ਕੁ ਦਿਨ ਤੋਂ ਤੁਸੀਂ ਰਹੇ? ਜਦੋਂ ਕਿਡਨੈਪ ਕੀਤਾ ਕਦੋਂ ਤੁਸੀਂ ਕਾਲ ਕੀਤੀ ਪੁਲਿਸ ਨਾਲ, ਕਦੋਂ ਸੰਪਰਕ 'ਚ ਰਹੇ?
ਜਦੋਂ ਪਹਿਲੀ ਕਾਲ ਆਈ।
ਜਦੋਂ ਪਹਿਲੀ ਕਾਲ ਆਈ ਹੈ ਜੀ ਸ਼ਾਮ ਨੂੰ 6 ਵਜੇ ਜਦੋਂ ਕਾਲ ਆਈ ਹੈ ਬੇਟੇ ਕੋਲੇ, ਉਸ ਤੋਂ ਬਾਅਦ ਅਸੀਂ ਉਹਦੇ ਪੁਲਿਸ ਦੇ ਸੰਪਰਕ 'ਚ ਹੋਏ ਸੀ। ਉਸ ਤੋਂ ਬਾਅਦ ਫਿਰ ਅਸੀਂ ਪੁਲਿਸ ਦੇ ਸੰਪਰਕ 'ਚ ਹੀ ਰਹੇ ਜੀ। ਉਸ ਤੋਂ ਬਾਅਦ ਪੁਲਿਸ ਦੇ ਨਾਲ ਹੀ ਅਸੀਂ ਸੰਪਰਕ ਦੇ ਵਿੱਚ ਰਹੇ ਰਾਤ ਤੱਕ। ਸਾਰੇ ਪੁਲਿਸ ਨੇ ਸਾਡੇ ਨਾਲ ਰਹੀ ਹੈ, ਸਾਡੇ ਨਾਲ ਪੂਰਾ ਸਾਥ ਦਿੱਤਾ ਜੀ ਪੂਰਾ। ਅਸੀਂ ਤਾਂ ਬਹੁਤ ਬਹੁਤ ਮੈਂ ਪੁਲਿਸ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ
ਮੁੰਡਾ ਤੁਹਾਨੂੰ ਕਿੱਥੇ ਮਿਲਿਆਗਾ ਤੁਹਾਡਾ ਸਾਹਿਲ ਪੈਸੇ ਦੇਣ ਤੋਂ ਬਾਅਦ ਕਿੱਥੇ ਮਿਲਿਆ?
ਪੈਸੇ ਦੇਣ ਤੋਂ ਬਾਅਦ ਸਾਨੂੰ ਮਿਲਿਆ ਜੀ ਗਿੱਦੜਬਾਹੇ ਚੌਂਕ 'ਚ।
ਇੱਧਰ ਵਿੱਚ।
ਗਿੱਦੜਬਾਹੇ ਤੇ ਚੌਂਕ 'ਚ ਬੱਸ 'ਚ ਆਇਆ, ਉਤਰ ਕੇ ਉੱਥੇ ਉਤਰਿਆ, ਉੱਥੇ ਕੰਟੈਕਟ ਹੋਇਆ ਮੁੰਡਾ। ਉੱਥੇ ਅਸੀਂ ਇਹਨੂੰ ਕੰਟੈਕਟ ਕੀਤਾ ਬੱਸ ਦੇ ਵਿੱਚ। ਇਹ ਮੇਰੀ ਗੱਲ ਹੋਈ, ਮੈਂ ਕਿਹਾ ਬੇਟਾ ਤੂੰ ਪੁਲ, ਮੈਂ ਪੁਲ 'ਤੇ ਗਿਆ ਉੱਥੇ ਦੇਖਣ ਜੀ, ਪੁਲ 'ਤੇ ਤਾਂ ਹੈ ਨਹੀਂ ਸੀਗਾ। ਫਿਰ ਉਹ ਤੋਂ ਬਾਅਦ 15-20 ਮਿੰਟਾਂ ਬਾਅਦ ਫੋਨ ਕੋਈ ਗੱਲ ਚੱਕਿਆ ਨਹੀਂ ਗਾ। ਉਹ ਤੋਂ ਬਾਅਦ ਫਿਰ ਫੋਨ ਆਇਆ ਇਹਦਾ ਵੀ ਮੈਂ ਆ ਰਿਹਾ ਜੀ, ਬੱਸ 'ਤੇ ਇੱਥੇ, ਮੈਨੂੰ ਪਤਾ ਨਹੀਂ ਅੱਡੇ ਤੱਕ ਕਿੱਥੇ ਆ ਗਏ ਤੇ ਮੈਂ ਇੱਥੇ ਪਹੁੰਚ ਰਿਹਾ 10-15 ਮਿੰਟਾਂ 'ਚ।
ਤਾਂ ਪਰਿਵਾਰ ਦੇ ਹੋਰ ਵੀ ਮੈਂਬਰ ਹੈ, ਗੱਲਬਾਤ ਕਰਦੇ ਗੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਕਦੋਂ ਇਸ ਜਾਣਕਾਰੀ ਦਾ ਪਤਾ ਲੱਗਿਆ ਵੀ ਸਾਹਿਲ ਕਿਡਨੈਪ ਹੋ ਗਿਆ? ਕਿਸ ਤਰ੍ਹਾਂ ਦੇਖਦੇ ਹੋ, ਸਾਹਿਲ ਸਾਰਾ ਦਿਨ ਘਰ 'ਚ ਕਿੰਨੇ ਦਿਨ ਦੇਰ ਰਹਿੰਦਾ ਹੈਗਾ, ਕਿਵੇਂ ਤੁਹਾਨੂੰ ਪਤਾ ਲੱਗਦਾ ਹੈ ਵੀ ਇੱਕ ਸਦਮਾ ਹੀ ਹੋ ਜਾਂਦਾ ਵੀ ਮੁੰਡਾ ਆਇਆ ਨਹੀਂ ਸਾਡਾ ਘਰੇ, ਤਾਂ ਕਿਸ ਤਰ੍ਹਾਂ ਦੇਖਦੇ ਹੋ?
ਸਰ, ਜਦੋਂ 3:21 ਤੇ ਲਾਸਟ ਸੀਨ WhatsApp ਦਾ ਦਿਖਾ ਰਿਹਾ ਸੀਗਾ ਜੀ, ਫਿਰ ਮੈਂ ਕੋਈ ਕੰਮ ਸੀਗਾ ਜੀ, ਮੈਂ ਫੋਨ ਕੀਤਾ ਜੀ ਤੇ 4:30 ਮੈਂ ਫੋਨ ਕੀਤਾ, ਫੋਨ ਮਤਲਬ ਕੋਈ ਬੰਦ ਪਏ ਹੈ ਨਾ ਜੀ। ਤੇ ਫਿਰ ਮੈਂ 5 ਵਜੇ ਕਾਲ ਕੀਤੀ, 5:30 ਕੀਤੀ। ਮੈਂ ਕਿਹਾ ਇੰਨਾ ਚਿਰ ਤਾਂ ਖੈਰ ਬੰਦਾ ਕਿਤੋਂ ਫੋਨ ਵੀ ਕਰ ਦਿੰਦਾ ਜੀ। ਤੇ ਫਿਰ 6 ਵਜੇ ਮੈਨੂੰ ਇਹਨਾਂ ਦੀ ਪਹਿਲੀ ਕਾਲ ਆਉਂਦੀ ਜੀ, ਤੇ ਜਦੋਂ ਮੈਂ ਕਿਹਾ ਹੈਲੋ, ਤੇ ਨਾਲ ਕੋਈ ਜਿਹੜਾ ਸੀਗਾ ਕਹਿੰਦਾ ਹੈਲੋ ਛੱਡ, ਕਹਿੰਦਾ ਤੂੰ ਸਿੱਧਾ ਦੱਸ 30 ਲੱਖ ਰੁਪਏ ਕਿੱਥੇ ਦਿੰਦਾ?
ਮੈਂ ਕਿਹਾ ਕੌਣ ਹੋ ਤੁਸੀਂ, ਗੱਲ ਤਾਂ ਕਰੋ। ਮੈਂ ਕਿਹਾ ਸਾਹਿਲ ਨਾਲ ਮੇਰੀ ਗੱਲ ਕਰਾਓ, ਕਿ ਤੁਸੀਂ ਸਿੱਧੀ ਐ ਕੌਣ ਬੋਲੀ ਜਾਂਦੇ ਹੋ? ਕਹਿੰਦਾ ਚੱਲ ਸਾਹਿਲ ਨਾਲ। ਫਿਰ ਮੈਂ ਸਾਹਿਲ ਨਾਲ ਗੱਲ ਕੀਤੀ ਤਾਂ ਮੈਨੂੰ ਕਹਿੰਦਾ ਮੈਂ ਬਹੁਤ ਮਤਲਬ ਮੈਨੂੰ ਤਾਂ ਮਾਰ ਦੇਣਗੇ, ਤੂੰ 30 ਲੱਖ ਦਾ ਇੰਤਜ਼ਾਮ ਕਰ ਇੱਕ ਵਾਰ, ਹਨਾ। ਤੇ ਫਿਰ ਮੈਂ ਪਰਿਵਾਰ ਨਾਲ ਗੱਲ ਕੀਤੀ, ਮੈਂ ਕਿਹਾ ਆਪਣੇ ਨਾਲ ਤਾਂ ਆਇਆ, ਮੈਨੂੰ ਕਾਲ ਆਈ ਹੈ। ਤੇ ਫਿਰ ਮੈਂ ਦੁਬਾਰਾ ਕਾਲ ਜਦੋਂ ਕੀਤੀ ਤਾਂ ਫੋਨ ਬੰਦ ਜੀ। ਮੁੜ ਕੇ 7 ਕੁ ਵਜੇ ਫਿਰ ਮੈਨੂੰ 7, 7:15 ਫਿਰ ਮੈਨੂੰ ਕਾਲ ਆਉਂਦੀ ਹੈ, ਇੰਤਜ਼ਾਮ ਹੋਇਆ ਕਿ ਕਿਵੇਂ ਕਰੀਏ। ਫਿਰ ਮੈਂ ਆਪ ਪੁਲਿਸ ਨਾਲ ਸੰਪਰਕ ਕੀਤਾ ਜੀ। ਉਹਨਾਂ
ਕਿਹੜਾ ਵਾਰ ਕਿਹੜਾ ਸੀ ਜਦੋਂ ਇਹ ਕਾਲ ਆਈ ਤੁਹਾਨੂੰ?
ਇਹ 1 ਤਰੀਕ ਦੀ ਗੱਲ ਹੈ ਜੀ।
1 ਤਰੀਕ।
1 ਤਰੀਕ, ਹਾਂਜੀ। ਤੇ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕੀ ਹੋ ਗਿਆ, ਕਿਸੇ ਨਾਲ ਰੰਜਿਸ਼? ਮੈਂ ਕਿਹਾ ਸਰ ਕਿਸੇ ਨਾਲ ਕੋਈ ਰੰਜਿਸ਼ ਨਹੀਂ, ਬੱਚਾ ਸਾਡਾ ਘਰੋਂ ਨਿਕਲਿਆ ਤੇ ਜਦੋਂ ਨਿਕਲਿਆ ਤੇ ਅੱਗੇ ਜਿਵੇਂ ਬਾਅਦ ਚੋਂ ਗੱਲ ਪਤਾ ਲੱਗੀ ਕਿ ਜਿਵੇਂ ਸਕੂਟਰੀ ਤੇ ਜਾ ਰਿਹਾ ਸੀਗਾ ਜੀ ਤੇ ਕਾਰ ਅੱਗੇ ਲਾਈ, ਜਿਵੇਂ ਕਿਰਚਾ ਕੁਰਚਾ ਕੱਢੀਆਂ ਤੇ ਅੰਦਰ ਬਹਾ ਕੇ ਲੈ ਗਏ ਜੀ। ਤੇ ਪੁਲਿਸ ਸਾਰਾ ਦਿਨ ਸਾਰੀ ਰਾਤ ਸਾਡੇ ਨਾਲ ਸੀਗੀ, ਪੂਰੇ ਸੰਪਰਕ ਸੀ, ਭੁੱਖੇ ਪਿਆਸੇ ਪੁਲਿਸ ਵਾਲਿਆਂ ਨੇ ਬਹੁਤ ਸਾਡੀ ਮਦਦ ਕੀਤੀ ਜੀ। ਉਹਨਾਂ ਦੀ ਹੀ ਬਦੌਲਤ ਸਾਡਾ ਬੱਚਾ ਸਾਡੇ ਨਾਲ ਹੈ ਜੀ।
ਤਾਂ ਗੱਲਬਾਤ ਕਰਦੇ ਹਾਂ ਸਾਹਿਲ ਜੀ ਨਾਲ ਦੁਬਾਰੇ। ਸਾਹਿਲ ਜੀ, ਜਦੋਂ ਤੁਹਾਨੂੰ ਕਿਡਨੈਪ ਕੀਤਾ ਗਿਆ, ਤੁਸੀਂ ਦੋ ਵਿਅਕਤੀ ਦੱਸ ਰਹੇ ਹੋ ਕਿਡਨੈਪ ਕੀਤਾ ਗਿਆ, ਤੇ ਦੋਨੋਂ ਵਿਅਕਤੀਆਂ ਦੀ ਤੁਸੀਂ ਜਦੋਂ ਕਿਡਨੈਪ ਕੀਤਾ ਬਾਅਦ ਚੋਂ ਹੀ ਕੱਪੜਾ ਪਾਇਆ ਤੁਹਾਡੇ ਮੂੰਹ ਤੇ, ਤਾਂ ਕਿਸ ਤਰ੍ਹਾਂ ਦੇ ਉਹਨਾਂ ਦੇ ਜੇ ਗੱਲ ਕਰੀਏ ਸ਼ਕਲਾਂ ਕਿਸ ਤਰ੍ਹਾਂ
ਹਾਂਜੀ। ਹਾਂਜੀ। ਉਹਨਾਂ ਨੇ ਆਪਣੀ ਸ਼ਕਲਾਂ ਸਾਰੀਆਂ ਕਵਰ ਕੀਤੀਆਂ ਹੋਈਆਂ ਸੀ।
ਕਵਰ ਕੀਤੀਆਂ ਹੋਈਆਂ?
ਹਾਂਜੀ।
ਕਿਸ ਤਰ੍ਹਾਂ ਉਮਰ ਕਿੰਨੀ ਕੁ ਲੱਗਦੀ ਸੀ ਆਪਾਂ?
ਉਮਰ ਇੱਕ ਲੱਗਦਾ ਸੀ, ਇੱਕ ਤਾਂ 17 18 ਸਾਲਾਂ ਦਾ ਸੀ, ਇੱਕ 26 28 ਸਾਲਾਂ ਦਾ ਸੀ।
26।
ਹਾਂਜੀ।
ਗੱਡੀ ਦਾ ਪਤਾ ਹੈ ਕਿਹੜੀ ਕਿਹੜੀ?
ਗੱਡੀ ਸਵਿਫਟ ਕਾਰ ਸੀ। ਹਾਂਜੀ।
ਸਵਿਫਟ ਬਲੈਕ ਕਲਰ ਦੀ?
ਬਲੈਕ ਨਹੀਂ ਸੀ, ਵਾਈਟ ਪਤਾ ਨਹੀਂ ਗ੍ਰੇ ਕਲਰ ਸੀ, ਮੇਰੇ ਧਿਆਨ ਨਹੀਂ, ਉਦੋਂ ਤਾਂ ਮੁੰਦਲ ਗਿਆ ਸੀ।
ਵਾਹ, ਇੱਕਦਮ ਹੋ ਹੀ ਜਾਂਦਾ ਹੈ ਨਾ।
ਨਰਵਸ ਹੋ ਗਿਆ ਸੀ।
ਤਾਂ ਤੁਸੀਂ ਉਸੇ ਰੋਡ ਤੇ, ਰਿਲਾਇੰਸ ਰੋਡ ਤੇ ਸੀਗੇ, ਜਿਵੇਂ ਆਪਣਾ ਜੀਟੀ ਰੋਡ ਚੰਡੀਗੜ੍ਹ।
ਹਾਂਜੀ।
ਤਾਂ ਤੁਹਾਨੂੰ ਉਸ ਤੋਂ ਬਾਅਦ ਕੁਝ ਨਹੀਂ ਪਤਾ ਲੱਗਿਆ?
ਨਾ ਜੀ, ਉਸ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ ਲੱਗਿਆ। ਜਦੋਂ ਉਹਨਾਂ ਨੇ ਪਤਾ ਲੱਗਾ ਕਿ ਕਿੱਥੇ ਆ ਮੈਂ ਕਿੱਥੇ ਨਹੀਂ, ਉਹਨਾਂ ਨੇ ਮੇਰੇ ਹੱਥ ਬੰਨ੍ਹਤੇ ਸੀਗੇ ਤੇ ਮੈਨੂੰ ਨਹੀਂ ਪਤਾ ਲੱਗਿਆ ਮੈਂ ਕਿੱਥੇ ਆ।
ਕਬਰ ਮਾਰਿਆ ਕੁੱਟਿਆ ਵੀ ਹੈ ਉਹਨਾਂ ਨੇ?
ਹਾਂਜੀ, ਮਾਰਿਆ ਵੀ ਸੀ ਪਹਿਲਾਂ ਉਹਨਾਂ ਨੇ, ਬਿਠਾਉਂਦੇ ਸਾਰ ਮਾਰੇ ਤਿੰਨ ਚਾਰ ਥੱਪੜ, ਫਿਰ ਬਾਅਦ ਚੋਂ ਮਾਰੇ। ਫਿਰ ਉਹਨਾਂ ਨੇ ਮੈਂਟਲੀ ਟੌਰਚਰ ਕੀਤਾ ਜੀ, ਵਾਰ-ਵਾਰ ਗੱਡੀ ਤੋਂ ਉਤਾਰ ਲੈਂਦੇ ਸੀ, ਐਂ ਕਰਾਂਗੇ, ਇਹ ਕਰਾਂਗੇ, ਕਦੇ ਨਹਿਰ ਦੇ ਕੰਢੇ ਲੈ ਜਾਂਦੇ ਸੀ, ਇਹ ਨਹਿਰ ਸੁੱਟਾਂਗੇ ਜੀ, ਤੇ ਐਂ ਉਹ
ਬਈ ਤੁਹਾਨੂੰ ਟੌਰਚਰ ਕਰੀ ਗਏ, ਮਾਰਨ ਦੀ ਧਮਕੀਆਂ ਦੇਈ ਗਏ?
ਮੈਨੂੰ ਸਾਰੀ ਰਾਤ।
ਦੋ ਹੀ ਵਿਅਕਤੀ ਸੀਗੇ?
ਹਾਂਜੀ, ਮੈਨੂੰ ਸਾਰੀ ਰਾਤ ਮੈਂਟਲੀ ਟੌਰਚਰ ਕਰੀ ਗਈ।
ਤਾਂ ਤੁਹਾਨੂੰ ਕੋਈ ਜਦੋਂ ਤੱਕ ਤੁਸੀਂ ਕਿਡਨੈਪ 'ਚ ਰਹੇ ਉਹਨਾਂ ਦੇ, ਤਾਂ ਤੁਹਾਨੂੰ ਹੋਸ਼ ਸੀਗਾ? ਕੋਈ ਸੰਘਾਇਆ ਵਗੈਰਾ, ਕੋਈ ਨਸ਼ਾ?
ਨਹੀਂ, ਮੈਨੂੰ ਨਸ਼ਾ ਕੋਈ ਨਹੀਂ ਕਰਾਇਆ ਜੀ।
ਹਾਂ।
ਮਤਲਬ ਮੇਰਾ ਉਹਨਾਂ ਨੇ ਸਾਰਾ ਫੇਸ ਕਵਰ ਸੀ ਮੇਰਾ ਕਾਲੇ ਕੱਪੜੇ ਨਾਲ ਤੇ ਮੇਰੇ ਹੱਥ ਸਾਰੇ ਬੰਨੇ ਹੋਏ ਸੀ ਉਹਨਾਂ ਨੇ।
ਤਾਂ ਗਿੱਦੜਬਾਹਾ ਚੌਕ ਤੇ ਤੁਸੀਂ ਛੱਡਿਆ ਗਿਆ ਤੁਹਾਨੂੰ?
ਮੈਨੂੰ ਮਲੋਟ ਛੱਡਿਆ ਗਿਆ ਜੀ।
ਮਲੋਟ?
ਹਾਂਜੀ, ਮਲੋਟ ਚੌਂਕ ਛੱਡਿਆ ਗਿਆ ਮੈਨੂੰ, ਗੁਰੂ ਨਾਨਕ ਦੇਵ ਚੌਂਕ 'ਚ।
ਮਲੋਟ ਛੱਡਿਆ ਗਿਆ। ਫਿਰ ਤੁਸੀਂ ਆਏ ਕਿੱਥੋਂ, ਉਵੇਂ ਆਏ ਕਿਵੇਂ, ਬੱਸ ਤੇ ਆਏ ਆ ਕਿਸ?
ਮੈਂ ਜਦੋਂ ਉੱਥੇ ਉਤਰਿਆ ਜੀ, ਮੈਂ ਤਾਂ ਨਰਵਸ ਸੀਗਾ ਬਹੁਤ ਜ਼ਿਆਦਾ, ਮੈਨੂੰ ਐਂ ਨਹੀਂ ਪਤਾ ਲੱਗ ਰਿਹਾ ਸੀ ਮੈਂ ਕਿੱਧਰ ਜਾਣਾ ਜੀ।
ਹਾਂ।
ਮੈਂ ਉੱਥੇ ਇੱਕ ਮੋਟਰਸਾਈਕਲ ਵਾਲੇ ਤੋਂ ਹੈਲਪ ਮੰਗੀ, ਉੱਥੇ ਚੌਂਕ 'ਚ ਗਿਆ ਜੀ ਤੇ ਚੌਂਕ 'ਚੋਂ ਮੈਂ ਬੱਸ ਲੈਤੀ ਤੇ ਬੱਸ ਲੈ ਕੇ ਮੈਂ ਗਿੱਦੜਬਾਹਾ ਚੌਂਕ 'ਚ ਮੇਰਾ ਪਰਿਵਾਰ ਖੜਾ ਸੀ, ਮੈਂ ਇੱਥੇ ਪਹੁੰਚਿਆ ਜੀ।
ਹਾਂ। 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 ਤਾਂ ਤੁਹਾਡੇ ਕੋਲ ਕਿਰਾਏ ਜੋਗੇ ਪੈਸੇ ਪੂਸੇ ਸੀਗੇ?
ਉਹਨਾਂ ਨੇ ਮੈਨੂੰ 100 ਰੁਪਏ ਦਿੱਤਾ ਸੀ, ਕਹਿੰਦਾ ਬੱਸ ਚੜ੍ਹ ਕੇ ਵਗ ਜੀ ਕਹਿੰਦਾ।
ਅੱਛਾ, 100 ਰੁਪਏ ਦੇ ਦਿੱਤਾ।
ਹਾਂਜੀ। ਹਾਂਜੀ।
ਹੂੰ।
ਹਾਂਜੀ।
ਪੈਸੇ ਤੁਹਾਡੇ ਉਸ ਟਾਈਮ ਕਿੰਨੇ ਕੁ ਪੈਸੇ ਸੀਗੇ?
ਮੇਰੇ ਕੋਲ 5-10 ਹਜ਼ਾਰ ਰੁਪਏ ਹੋਏ ਸੀ, ਉਹਨਾਂ ਨੇ ਰੱਖ ਲਏ।
ਮੋਬਾਈਲ?
ਮੋਬਾਈਲ ਵੀ ਦੇ ਦਿੱਤੇ ਸੀ ਉਸ ਨੂੰ।
ਮੋਬਾਈਲ ਦੇ?
ਹਾਂਜੀ, ਮੋਬਾਈਲ ਵਾਪਸ ਦੇ ਦਿੱਤੇ ਜੀ।
ਮੋਬਾਈਲ ਤੁਹਾਡਾ ਬੰਦ ਕਰਤਾ ਸੀ ਉਸ ਟਾਈਮ?
ਉਹ ਮੈਂ ਜਦੋਂ ਕਾਲ ਕਰਦੇ ਸੀਗੇ ਜੀ, ਉਦੋਂ ਮੋਬਾਈਲ ਖੋਲ੍ਹ ਲੈਂਦੇ ਸੀ, ਵੈਸੇ ਟਾਈਮ ਬੰਦ ਰੱਖਦੇ ਸੀ।
ਤਾਂ ਅੰਕਲ ਜੀ, ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ? ਇਸ ਤਰ੍ਹਾਂ ਦੇ ਜਿਵੇਂ ਕਿ ਫਰੋਤੀ ਮੰਗਦੇ ਰਹੇ ਨੇ, ਕਾਫੀ ਟਾਈਮ ਤੋਂ ਇਸ ਤਰ੍ਹਾਂ ਦੀ ਵਾਰਦਾਤਾਂ ਚੱਲ ਰਹੀਆਂ, ਤਾਂ ਕਿਸ ਤਰ੍ਹਾਂ ਦੀ ਪੁਲਿਸ ਦੇ ਸਹਿਯੋਗ ਨਾਲ ਤੁਸੀਂ ਮੁੰਡਾ ਵੀ ਲੱਭ ਲਿਆ, ਤਾਂ ਮੰਗ ਕਿਸ ਤਰ੍ਹਾਂ ਦੀ ਕਰਦੇ?
ਇਹੀ ਮੰਗ ਕਰਦੇ ਹਾਂ ਜੀ, ਇਹੋ ਜਿਹੇ ਅਨਸਰਾਂ ਨੂੰ ਤਾਂ ਬਲਕਿ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਅੱਜ ਆਪਣਾ ਬੱਚਾ ਹੋਇਆ, ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾਲ ਨਾ ਹੋਵੇ।
ਸਾਹਿਲ ਜੀ ਨੇ ਦੱਸਿਆ 16 17 ਦੀ ਸਾਲ ਦੀ ਉਮਰ ਹੈ, ਬੱਚੇ ਹੀ ਹੈ ਜੀ ਫਿਲਹਾਲ, ਤਾਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
17 ਸਾਲ ਦੇ ਬੱਚੇ ਨੇ, ਹਾਂਜੀ, ਬੱਚੇ ਆ ਜੀ, ਇਹੋ ਜਿਹੇ ਬੱਚੇ। ਇਹ ਮੰਗ ਇਹ ਜੀ ਵੀ ਇਹੋ ਜਿਹੇ ਬੱਚੇ ਜਿਹੜੇ ਹੁਣੇ ਇਹੋ ਜਿਹੇ ਬੱਚੇ ਇਹ ਕੰਮ ਕਰਦੇ ਆ, ਇਹੋ ਜਿਹੇ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ, ਵੀ ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਇਹੋ ਜਿਹਾ ਹੋਵੇ। ਅੱਜ ਆਪਣੇ ਬੱਚੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਇਹੋ ਜਿਹੇ ਬੱਚਿਆਂ ਨੂੰ ਤੇ ਬਲਕਿ ਉਹ ਸਖਤ ਤੋਂ ਸਖਤ ਜਿੰਨਾ ਵੀ ਹੋਵੇ ਸਕਦਾ ਕਰਨ, ਵੱਧ ਤੋਂ ਵੱਧ ਸਜ਼ਾ ਦੇਣ, ਵੱਧ ਤੋਂ ਵੱਧ ਉਹ ਕਰਨ। ਬਾਕੀ ਪੁਲਿਸ ਦਾ ਬਹੁਤ ਸਹਿਯੋਗ ਰਿਹਾ ਜੀ, ਬਹੁਤ ਉਹਨਾਂ ਦਾ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਪੁਲਿਸ ਦਾ।
ਤਾਂ ਇਹ ਨੇ ਪਰਿਵਾਰ ਸਾਹਿਲ ਦੇ, ਤਾਂ ਸਾਹਿਲ ਨੇ ਸਾਰੀ ਗੱਲ ਦੱਸੀ, ਪਰਿਵਾਰ ਨੇ ਦੱਸੀ, ਪੁਲਿਸ ਤੋਂ ਮੰਗ ਕੀਤੀ, ਪੁਲਿਸ ਨੇ ਪੂਰਾ ਸਹਿਯੋਗ ਦਿੱਤਾ ਲੱਭਣ ਤੇ। ਸਾਹਿਲ ਠੀਕ ਹੈ ਬਿਲਕੁਲ, ਫਾਈਨਾਂਸ ਦਾ ਛੋਟਾ ਮੋਟਾ ਕਾਰੋਬਾਰ ਕਰਦਾ ਸੀਗਾ ਤੇ ਚਾਹ ਪੱਤੀ ਦਾ ਇਹਨਾਂ ਦਾ ਕੰਮ ਸੀਗਾ। ਤਾਂ ਦੁਪਹਿਰ ਦੇ ਟਾਈਮ 1 ਤਰੀਕ ਨੂੰ ਇਹਨੂੰ ਕਿਡਨੈਪ ਕੀਤਾ ਗਿਆ ਕਿਡਨੈਪਰਾਂ ਵੱਲੋਂ। ਤਾਂ ਮੰਗ ਇਹ ਕਰਦੇ ਨੇ, ਇਸ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਬੱਚੇ ਹੈਗੇ ਆ ਜੀ ਛੋਟੀ ਉਮਰ ਦੇ, ਜਿਨ੍ਹਾਂ ਨੇ ਕਿਡਨੈਪ ਕੀਤਾ, ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋ ਸਕੇ ਤਾਂ ਕਿ ਅੱਗੇ ਕਿਸੇ ਤੇ ਇਸ ਤਰ੍ਹਾਂ ਦੀ ਦੁਰਘਟਨਾ ਨਾ ਵਾਪਰੇ।